ਵੇ ਮੇਰੇ ਬੱਚਿਆ, ਤੈਨੂੰ ਮੈਂ ਏਡੇ ਚਾਵਾਂ ਨਾਲ ਘਰ ਰੱਖਿਆ। ਹਾਏ ਮਾਲਕਾ, ਤੂੰ ਮੇਰੇ ਬੱਚੇ ਨੂੰ ਕਿੱਥੇ ਪਾ ਛੱਡਿਆ ਏ?
ਛਾਤੀ ਤੇ ਰੱਖੀ, ਛਾਤੀ।
ਇੱਕ ਬਹੁਤ ਹੀ ਮੰਦਭਾਗੀ ਖਬਰ Hoshiarpur ਤੋਂ ਸਾਹਮਣੇ ਆਈ ਹੈ, ਜਿੱਥੇ 16 ਸਾਲ ਦੇ ਮੁੰਡੇ ਦੀ ਟਰੈਕਟਰ ਥੱਲੇ ਆਉਣ ਨਾਲ ਮੌਤ ਹੋ ਜਾਂਦੀ ਹੈ। ਗੁਰਜੋਤ ਸਿੰਘ ਆਪਣੇ ਮਾਪਿਆਂ ਦਾ ਕੱਲਾ-ਕੱਲਾ ਪੁੱਤ ਸੀਗਾ ਤੇ ਜਦ ਖੇਤਾਂ ਦੇ ਵਿੱਚ ਟਰੈਕਟਰ ਲੈ ਕੇ ਜਾਂਦਾ ਹੈ ਤੇ ਕਿਸੇ ਕਾਰਨ ਟਰੈਕਟਰ ਪਲਟ ਜਾਂਦਾ ਹੈ, ਜਿਸ ਦਾ ਮੌਕੇ ਤੇ ਹੀ ਗੁਰਜੋਤ ਦਮ ਤੋੜ ਦਿੰਦਾ ਹੈ। ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਗੁਰਜੋਤ 11ਵੀਂ ਜਮਾਤ ਦੇ ਵਿੱਚ ਪੜ੍ਹਦਾ ਹੈ ਤੇ ਖੇਤਾਂ 'ਚ ਜਦ ਟਰੈਕਟਰ ਲੈ ਕੇ ਜਾਂਦਾ ਹੈ ਤੇ ਟਰੈਕਟਰ ਪਲਟ ਗਿਆ ਤੇ ਹੇਠਾਂ ਆਉਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਖਬਰ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਕਿ ਘਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਹੈ। ਪੂਰਾ ਪਿੰਡ ਜਿਹੜਾ ਇਸ ਵਕਤ ਰੋ ਰਿਹਾ ਹੈ। ਤਸਵੀਰਾਂ ਲਗਾਤਾਰ ਦਰਦਨਾਕ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਵੇ ਮੇਰੇ ਬੱਚਿਆ, ਤੈਨੂੰ ਮੈਂ ਏਡੇ ਚਾਵਾਂ ਨਾਲ ਘਰ ਰੱਖਿਆ। ਹਾਏ ਮਾਲਕਾ, ਤੂੰ ਮੇਰੇ ਬੱਚੇ ਨੂੰ ਕਿੱਥੇ ਪਾ ਛੱਡਿਆ ਏ?
ਛਾਤੀ ਤੇ ਰੱਖੀ, ਛਾਤੀ।
ਵੇ ਮੇਰੇ ਬੱਚਿਆ, ਤੈਨੂੰ ਮੈਂ ਏਡੇ ਚਾਵਾਂ ਨਾਲ ਘਰ ਰੱਖਿਆ। ਹਾਏ ਮਾਲਕਾ, ਤੂੰ ਮੇਰੇ ਬੱਚੇ ਨੂੰ ਕਿੱਥੇ ਪਾ ਛੱਡਿਆ ਏ?
ਛਾਤੀ ਤੇ ਰੱਖੀ, ਛਾਤੀ।
ਆਪਣੇ ਮੁੰਡੇ ਨੂੰ ਆਪ ਅੱਗ ਲਾਣ ਆਇਆ ਮੈਂ ਓਏ।